ardaas ਦੀ ਸਮਝ। ਅਕਸਰ ਅਸੀਂ ਆਮ ਜ਼ਿੰਦਗੀ 'ਚ ਪਰਮਾਤਮਾ ਅੱਗੇ ਹਰ ਰੋਜ਼ ardaas ਕਰਦੇ ਹਾਂ, ਪਰ ਕਈ ਵਾਰ ਸਾਡੀ ardaas ਪੂਰੀ ਨਹੀਂ ਹੁੰਦੀ ਤੇ ਅਸੀਂ ਸਮਝਣ ਲੱਗ ਜਾਂਦੇ ਹਾਂ ਕਿ ਪਰਮਾਤਮਾ ਹੈ ਹੀ ਨਹੀਂ। ਪਰ ਇਸ ਵਿੱਚ ਕਸੂਰ ਇਹ ਹੁੰਦਾ ਹੈ ਕਿ ਸਾਨੂੰ ardaas ਕਰਨ ਦੀ ਸਮਝ ਨਹੀਂ ਹੈ। ਤਾਂ ਡਾਕਟਰ ਜਸਵੰਤ ਸਿੰਘ ਨੇਕੀ ਨੇ ਆਪਣੀ ਕਿਤਾਬ ਵਿੱਚ ਲਿਖਿਆ ਹੈ ਕਿ ardaas ਕਰਨ ਦੀ ਸਮਝ ਉਹਨਾਂ ਨੂੰ ਕਿਵੇਂ ਪਈ ਤੇ ਇਹ ਸੱਚੀ ਘਟਨਾ ਨੇ ਉਹਨਾਂ ਨੂੰ ਕੀ ਸਿਖਾਇਆ। ਉਹ ਦੱਸਦੇ ਹਨ ਕਿ ਇੱਕ ਮਰੀਜ਼ ਉਹਨਾਂ ਕੋਲ ਆਇਆ, ਉਸ ਦੀ ਸੱਜੀ ਛਾਤੀ ਵਿੱਚ ਚੈਰੀ ਦੇ ਦਾਣੇ ਜਿੱਡੀ ਗਿਲਟੀ ਪ੍ਰਤੀਤ ਹੋਈ। ਉਹ ਡਾਕਟਰ ਪਾਸ ਗਈ ਤੇ ਉਸਨੇ ਮੁਆਇਨੇ ਤੋਂ ਬਾਅਦ ਕਿਹਾ, ਗਿਲਟੀ ਤਾਂ ਛੋਟੀ ਜਿਹੀ ਹੈ, ਪਰ ਤੁਹਾਨੂੰ ਮੈਮੋਗ੍ਰਾਮ ਭਾਵ ਛਾਤੀ ਦੇ ਖਾਸ ਐਕਸਰੇ ਕਰਾਉਣੇ ਚਾਹੀਦੇ ਹਨ ਤੇ ਪਤਾ ਚੱਲ ਸਕੇ ਕਿਤੇ ਇਹ ਕੈਂਸਰ ਤਾਂ ਨਹੀਂ। ਤਾਂ ਕੈਂਸਰ ਦਾ ਨਾਂ ਸੁਣਦਿਆਂ ਹੀ ਉਹ ਇੱਕਦਮ ਫਰਸ਼ 'ਤੇ ਡਿੱਗ ਗਈ ਤੇ ਡਾਕਟਰ ਨੇ ਉਸ ਨੂੰ ਪਾਣੀ ਦੇ ਛੱਟੇ ਮਾਰੇ। ਹੋਸ਼ ਆਈ ਤਾਂ ਉਹ ਕਹਿਣ ਲੱਗੀ, ਕੈਂਸਰ ਨਾਲੋਂ ਤਾਂ ਮੈਂ ਆਤਮਘਾਤ ਕਰ ਲੈਣਾ ਚਾਹੀਦਾ ਹੈ, ਕਿਉਂਕਿ ਮੇਰੀ ਮਾਂ ਵੀ ਕੈਂਸਰ ਦੀ ਬਿਮਾਰੀ ਤੋਂ ਪੀੜਤ ਸੀ ਤੇ ਉਹ ਘਿਸੜ ਘਿਸੜ ਕੇ ਮਰੀ ਹੈ। ਮੈਂ ਉਸ ਤਰ੍ਹਾਂ ਨਹੀਂ ਮਰਨਾ ਚਾਹੁੰਦੀ। ਉਹ ਹੱਡੀਆਂ ਦੀ ਮੁੱਠ ਹੋ ਗਈ ਸੀ ਤੇ ਬਹੁਤ ਮੁਸ਼ਕਲ ਨਾਲ ਮਰੀ ਹੈ। ਤੇ ਡਾਕਟਰ ਨੇ ਕਿਹਾ, ਜ਼ਰੂਰੀ ਤਾਂ ਨਹੀਂ ਇਹ ਕੈਂਸਰ ਹੀ ਹੋਵੇ, ਹੋ ਸਕਦਾ ਹੈ ਸਧਾਰਨ ਕੋਈ ਗਿਲਟੀ ਹੀ ਹੋਵੇ, ਪਰ ਤੁਸੀਂ ਮੈਮੋਗ੍ਰਾਮ ਤਾਂ ਕਰਾਓ। ਮੈਮੋਗ੍ਰਾਮ ਹੋ ਗਿਆ, ਪਰ ਉਸ ਤੋਂ ਕੋਈ ਨਿਸ਼ਚਿਤ ਨਤੀਜਾ ਨਾ ਨਿਕਲਿਆ। ਡਾਕਟਰ ਨੇ ਉਸ ਨੂੰ ਬਾਇਓਪਸੀ ਭਾਵ ਗਿਲਟੀ ਕਢਵਾ ਕੇ ਉਸ ਦਾ ਚੈੱਕਅਪ ਕਰਵਾਉਣ ਲਈ ਕਿਹਾ। ਤਦ ਤੋਂ ਉਹ ਮਰੀਜ਼ ਤੇ ਉਸਦੇ ਘਰ ਵਾਲੇ ardaas ਕਰਨ ਲੱਗੇ ਪਰਮਾਤਮਾ ਅੱਗੇ ਕਿ ਇਹ ਕੈਂਸਰ ਨਾ ਨਿਕਲੇ। ਬਾਇਓਪਸੀ 15 ਦਿਨਾਂ ਬਾਅਦ ਹੋਣੀ ਸੀ ਤੇ ਸਾਰਾ ਟੱਬਰ ਤੇ ਦੋਸਤ ਮਿੱਤਰ ਦੋਏ ਵੇਲੇ ਅਰਦਾਸ ਕਰਿਆ ਕਰਨ। ਬਾਇਓਪਸੀ ਹੋਈ ਤੇ ਕੈਂਸਰ ਨਿਕਲ ਆਇਆ। ਜਦੋਂ ਇਹ ਰਿਪੋਰਟ ਆਈ ਤਾਂ ਉਸ ਮਰੀਜ਼ ਦੇ ਸਾਰੇ ਟੱਬਰ ਨੂੰ ਬੜੀ ਮਾਯੂਸੀ ਹੋਈ। ਮਰੀਜ਼ ਬੜੇ ਰੋਹ ਵਿੱਚ ਆਈ, ਇਤਨੇ ਦਿਨਾਂ ਤੋਂ ਇਤਨੇ ਬੰਦੇ ਦਿਨ ਰਾਤ ਅਰਦਾਸਾਂ ਕਰ ਰਹੇ ਹੈ, ਪਰ ਕੈਸਾ ਰੱਬ ਹੈ ਜਿਸ ਨੇ ਇੱਕ ਨਾ ਸੁਣੀ। ਇਸ ਮੌਕੇ ਤੇ ਉਸ ਦੇ ਘਰ ਦੇ ਜੀ ਉਸ ਨੂੰ ਮੇਰੇ ਪਾਸ ਲੈ ਕੇ ਆਏ, ਕਿਉਂਕਿ ਉਸ ਦੀ ਨੀਂਦਰ ਉੱਡ ਗਈ ਸੀ ਤੇ ਬੜੀ ਭਾਰੀ ਚਿੰਤਾ ਨੇ ਉਸ ਨੂੰ ਗਰਸਿਆ ਹੋਇਆ ਸੀ। ਉਸ ਦੀ ਭੁੱਖ ਵੀ ਖਤਮ ਸੀ। ਉਸ ਦਾ ਭਾਰ ਕੋਈ 4 ਕਿਲੋਗ੍ਰਾਮ ਘਟ ਗਿਆ ਸੀ। ਮੈਂ ਪਹਿਲਾਂ ਤਾਂ ਉਸ ਔਰਤ ਨੂੰ ਟੀਕਾ ਲਗਾਇਆ ਜਿਸ ਨਾਲ ਉਸ ਦੀ ਚਿੰਤਾ ਕਾਰਨ ਬਣਿਆ ਤਣਾਅ ਘਟੇ। 15 ਕੁ ਮਿੰਟਾਂ ਬਾਅਦ ਉਹ ਆਪ ਬੋਲੀ, ਡਾਕਟਰ, ਤੁਹਾਡਾ ਕੀ ਖਿਆਲ ਹੈ, ਰੱਬ ਨੂੰ ਸਾਡੇ ਨਾਲ ਇਉਂ ਕਰਨਾ ਚਾਹੀਦਾ ਸੀ? ਡਾਕਟਰ ਕਹਿੰਦਾ ਸੀ, ਰੱਬ ਭਲੀ ਕਰੇਗਾ, ਸੁਆਹ ਭਲੀ ਕੀਤੀ। ਮੈਂ ਉਸਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਬੇਟੀ, ਤੂੰ ਮੈਨੂੰ ਬੜੀ ਉਲਝਣ ਵਿੱਚ ਫਸੀ ਲੱਗਦੀ ਹੈ, ਕੈਂਸਰ ਨਾਲ ਘੱਟ ਤੇ ਚਿੰਤਾ ਕਰਕੇ ਉਸ ਤੋਂ ਜ਼ਿਆਦਾ। ਉਸ ਵੇਲੇ ਪਤਾ ਨਹੀਂ ਕਿਵੇਂ ਇੱਕ ਬਜ਼ੁਰਗ ਬਾਬਾ ਮੈਨੂੰ ਮਿਲਣ ਆ ਗਏ। ਮੈਂ ਉਹਨਾਂ ਨੂੰ ਅੰਦਰੇ ਬੁਲਾਇਆ ਤੇ ਉਸ ਮੁਟਿਆਰ ਨਾਲ ਉਹਨਾਂ ਦਾ ਪਰਿਚੈ ਕਰਾਇਆ ਤੇ ਕਿਹਾ, ਇਹ ਬੜੀ ਬੁਰੀ ਤਰ੍ਹਾਂ ਚਿੰਤਾਗ੍ਰਸਤ ਹੈ ਕਿਉਂਕਿ ਉਸ ਦੀਆਂ ਅਰਦਾਸਾਂ ਸੁਣੀਆਂ ਨਹੀਂ ਗਈਆਂ ਪਰਮਾਤਮਾ ਅੱਗੇ। ਇਹ ਅਰਦਾਸ ਇਹ ਕਰਦੀ ਰਹੀ ਕਿ ਉਸ ਦੀ ਛਾਤੀ ਵਿੱਚ ਜੋ ਗਿਲਟੀ ਹੈ ਉਹ ਕੈਂਸਰ ਨਾ ਹੋਵੇ, ਪਰ ਟੈਸਟਾਂ ਵਿੱਚ ਉਹ ਕੈਂਸਰ ਹੀ ਨਿਕਲ ਆਇਆ। ਬਾਬਾ ਜੀ ਮੁਸਕਰਾਏ। ਅਸੀਂ ਸਾਰੇ ਇਹੋ ਕੁਝ ਕਰਦੇ ਹਾਂ ਤੇ ਉਸ ਨੂੰ ਅਰਦਾਸ ਸਮਝਦੇ ਹਾਂ। ਅਰਦਾਸ ਕੋਈ ਹੱਕ ਮੰਗਣਾ ਤਾਂ ਨਹੀਂ ਹੁੰਦਾ? ਖੈਰ ਨਹੀਂ।
ardaas ਕੋਈ ਹੱਕ ਮੰਗਣਾ ਨਹੀਂ ਹੁੰਦਾ। ਅਸੀਂ ਖੈਰ ਮੰਗਦੇ ਹੀ ਨਹੀਂ, ਸੋ ਖੈਰ ਪੈਂਦੀ ਹੀ ਨਹੀਂ। ਹੱਕ ਸਮਝ ਕੇ ਮੰਗਦੇ ਹਾਂ, ਪਰ ਸਾਡਾ ਹੱਕ ਹੈ ਕੀ? ਫਿਰ ਉਸਨੇ ਉਸ ਮੁਟਿਆਰ ਦੇ ਸਿਰ 'ਤੇ ਹੱਥ ਫੇਰਿਆ ਤੇ ਕਿਹਾ, ਭਗਵਾਨ ਜ਼ਰੂਰ ਭਲੀ ਕਰੇਗਾ। ਆਪਣੇ ਆਪ ਨੂੰ ਭਗਵਾਨ ਦੇ ਸਪੁਰਦ ਕਰ ਦੇ। ਉਸ ਦੀ ਰੱਖਿਆ ਸਭ ਤੋਂ ਵੱਡੀ ਸੁਰੱਖਿਆ ਹੈ। ਮੰਗੀਂ ਕੁਝ ਨਾ, ਜਿਵੇਂ ਉਹ ਟੋਰੇ ਤੁਰੀ ਚੱਲੀ। ਇਹ ਕਹਿ ਕੇ ਬਾਬਾ ਜੀ ਚਲੇ ਗਏ। ਤੁਹਾਨੂੰ ਫਿਰ ਆ ਕੇ ਮਿਲਾਂਗਾ। ਉਹ ਮੁਟਿਆਰ ਮੈਨੂੰ ਪੁੱਛਣ ਲੱਗੀ, ਇਹ ਕੌਣ ਸਨ? ਮੈਂ ਦੱਸਿਆ, ਇਹ ਸਾਡੇ ਗੁਰਦੁਆਰੇ ਦੇ ਗ੍ਰੰਥੀ ਹਨ। ਤਦ ਉਹ ਬੋਲੀ, 2 ਮਿੰਟਾਂ ਵਿੱਚ ਠੰਡ ਵਰਤਾ ਗਏ ਹਨ। ਜਦ ਮੈਂ ਆਈ ਸਾਂ, ਕ੍ਰੋਧ ਨਾਲ ਕੰਬ ਰਹੀ ਸਾਂ। ਹੁਣ ਚਿੱਤ ਸ਼ਾਂਤ ਹੋਇਆ ਪਿਆ ਹੈ, ਕਿਉਂਕਿ ਮੈਂ ਉਹਨਾਂ ਦੇ ਕਹਿਣ 'ਤੇ ਪ੍ਰਭੂ ਅੱਗੇ ਆਤਮ ਸਮਰਪਣ ਦਾ ਮਨ ਬਣਾ ਲਿਆ ਹੈ। ਇਤਨੇ ਵਿੱਚ ਹੀ ਚਿੰਤਾ ਉੱਠ ਗਈ ਹੈ। ਹੁਣ ਕੋਈ ਬੇਚੈਨੀ ਨਹੀਂ। ਅੱਜ ਮੈਨੂੰ ਸਮਝ ਆਈ ਹੈ ਕਿ ਸਾਨੂੰ ardaas karaan ਦੀ ਕੋਈ ਸਮਝ ਨਹੀਂ ਹੈ। ਤਾਂ ਇੱਥੇ ਲੇਖਕ ਨੇ ਜੋ ardaas karaan ਦੀ ਸਮਝ ਲਈ ਹੈ, ਉਹ ਇਹ ਹੈ ਕਿ ardaas ਕੋਈ ਹੱਕ ਮੰਗਣਾ ਤਾਂ ਨਹੀਂ ਹੁੰਦਾ, ਖੈਰ ਮੰਗਣਾ ਹੁੰਦਾ ਹੈ। ਅਸੀਂ ਖੈਰ ਮੰਗਦੇ ਹੀ ਨਹੀਂ, ਸੋ ਖੈਰ ਪੈਂਦੀ ਹੀ ਨਹੀਂ। ਹੱਕ ਸਮਝ ਕੇ ਮੰਗਦੇ ਹਾਂ, ਪਰ ਸਾਡਾ ਹੱਕ ਹੈ ਕੀ? ਕਿਉਂਕਿ ਸਾਡਾ ਹੱਕ ਨਹੀਂ ਹੁੰਦਾ। ਅਸੀਂ ਪਰਮਾਤਮਾ ਅੱਗੇ ardaas ਕਰ ਸਕਦੇ ਹਾਂ, ਖੈਰ ਮੰਗ ਸਕਦੇ ਹਾਂ। ਉਸਨੇ ਦੇਣੀ ਹੈ ਜਾਂ ਨਹੀਂ ਦੇਣੀ, ਉਹ ਉਸਦਾ ਵਿਚਾਰ ਹੈ, ਉਸਦੀ ਸਮਝ ਹੈ। ਅਤੇ ਜਦੋਂ ਅਸੀਂ ਜਿਵੇਂ ਉਹ ਤੋਰਦਾ ਹੈ ਉਵੇਂ ਅਸੀਂ ਤੁਰੇ ਚਲੇ ਜਾਵਾਂਗੇ, ਤੁਰਦੇ ਚੱਲਾਂਗੇ ਅਤੇ ਉਸਦਾ ਸ਼ੁਕਰਾਨਾ ਕਰਦੇ ਰਵਾਂਗੇ, ਤਾਂ ਸੱਚਮੁੱਚ ਉਹ ardaas ਵੀ ਸਾਡੀ ਕਬੂਲ ਹੋਣ ਲੱਗ ਜੂਗੀ। ਤਾਂ ਸਾਨੂੰ ardaas ਖੈਰ ਦੀ ਤਰ੍ਹਾਂ ਮੰਗਣੀ ਚਾਹੀਦੀ ਹੈ, ਨਾ ਕਿ ਹੱਕ ਦੀ ਤਰ੍ਹਾਂ। ਇਹੀ ਲੇਖਕ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹੀ ਸਾਨੂੰ ਸਮਝਣਾ ਚਾਹੀਦਾ ਹੈ ਤੇ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।